ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵਿਚਾਰਾਂ ਕਰ ਰਹੇ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਦੀਆਂ ਤੇ ਅੱਜ ਦਾ ਟੌਪਿਕ ਗੁਰੂ ਨਾਨਕ ਸਾਹਿਬ ਜੀ ਦਾ ਭਾਈ ਮਰਦਾਨਾ ਜੀ ਦੇ ਨਾਲ ਮੇਲ ਮਿਲਾਪ, ਕੀਰਤਨ ਨਾਲ ਪਿਆਰ, ਮੋਦੀਖਾਨੇ ਬਾਰੇ ਗੱਲ ਕਰਾਂਗੇ। ਨਾਲ ਹੀ ਵੇਈ ਨਦੀ ਵਾਲੀ ਜਿਹੜੀ ਸਾਖੀ ਆ, ਉਹਦੇ ਬਾਰੇ ਵੀ ਅੱਜ ਗੱਲਬਾਤ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਦਾ ਕੀਰਤਨ ਨਾਲ ਬਹੁਤ ਪਿਆਰ ਸੀ। ਉਹ ਕੀਰਤਨ ਨੂੰ ਰੱਬ ਨਾਲ ਜੁੜਨ ਦਾ ਸਭ ਤੋਂ ਚੰਗਾ ਵਸੀਲਾ ਸਮਝਦੇ ਸਨ। ਰੱਬ ਦੇ ਨਾਲ ਪਿਆਰ ਕਾਰਨ ਗੁਰਬਾਣੀ ਤਾਂ ਆਪ ਜੀ ਦੇ ਹਿਰਦੇ ਵਿੱਚੋਂ ਝਰਨੇ ਵਾਂਗ ਵਹਿੰਦੀ ਸੀ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨਾਲ ਰਲ ਕੇ ਧੁਰੋਂ ਆਈ ਬਾਣੀ ਦਾ ਕੀਰਤਨ ਕਰਦੇ ਸਨ। ਆਪ ਜੀ ਦਾ ਮੇਲ ਮਿਲਾਪ ਤਲਵੰਡੀ ਨਿਵਾਸੀ ਭਾਈ ਮਰਦਾਨਾ ਜੀ ਨਾਲ ਹੋਇਆ। ਭਾਈ ਮਰਦਾਨਾ ਜੀ ਮਿਰਾਸੀ ਬਾਦਰੇ ਦੇ ਸੁਪੁੱਤਰ ਸਨ। ਉਮਰ ਵਿੱਚੋਂ ਗੁਰੂ ਜੀ ਨਾਲੋਂ 9 ਸਾਲ 2 ਮਹੀਨੇ ਵੱਡੇ ਸਨ। ਭਾਈ ਮਰਦਾਨਾ ਜੀ ਨੂੰ ਰਾਗਾਂ ਦਾ ਬਹੁਤ ਸ਼ੌਕ ਸੀ ਅਤੇ ਰਬਾਬ ਉਹਨਾਂ ਦਾ ਮਨ ਭਾਉਂਦਾ ਸਾਜ਼ ਸੀ। ਕੀਰਤਨ ਰਾਗਾਂ ਨੇ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਸਾਹਿਬ ਜੀ ਨੂੰ ਉਮਰਾਂ ਦੇ ਸਾਥੀ ਬਣਾ ਦਿੱਤਾ। ਦੋਨੋਂ ਲਗਭਗ 50 ਸਾਲ ਇਕੱਠਾ ਸੰਗਤ ਕਰਦੇ ਰਹੇ। ਕਦੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਉੱਤੇ ਆਪਣੀ ਸਿੱਖੀ ਦੀ ਵਿਚਾਰਧਾਰਾ ਥੋਪਣ ਦੀ ਗੱਲ ਨਹੀਂ ਕੀਤੀ। ਸਗੋਂ ਜਿਵੇਂ ਦੇ ਭਾਈ ਮਰਦਾਨਾ ਜੀ ਸਨ, ਉਹਨਾਂ ਨੂੰ ਉਸੇ ਰੂਪ ਵਿੱਚ ਅਸੈਪਟ ਕੀਤਾ। ਭਾਈ ਮਰਦਾਨਾ ਜੀ ਵੀ ਆਪਣੇ ਆਪ ਹੀ ਅਕਾਲ ਪੁਰਖ ਦੀ ਰੂਹਾਨੀਅਤ ਦਾ ਆਨੰਦ ਲੈ ਰਹੇ ਸੀ। ਅੰਤ ਤੱਕ ਗੁਰੂ ਸਾਹਿਬ ਜੀ ਨਾਲ ਹੀ ਰਹੇ। ਉਹਨਾਂ ਦਾ ਦੇਹਾਂਤ ਵੀ ਕਰਤਾਰਪੁਰ ਸਾਹਿਬ ਵਿੱਚ ਸਤਿਗੁਰਾਂ ਦੀ ਸੰਗਤ ਕਰਦਿਆਂ ਹੀ ਹੋਇਆ। 35 ਸਾਲ ਦੀ ਉਮਰ ਵਿੱਚ ਆਪ ਜੀ ਆਪਣੀ ਵੱਡੀ ਭੈਣ ਬੇਬੇ ਨਾਨਕੀ ਜੀ ਦੇ ਕੋਲ ਸੁਲਤਾਨਪੁਰ ਲੋਧੀ ਆ ਗਏ। ਪਤੀ ਭਾਈ ਜੈ ਰਾਮ ਜੀ ਨੇ ਆਪ ਜੀ ਨੂੰ ਇੱਕ ਮੋਦੀਖਾਨੇ ਦੇ ਵਿੱਚ ਅਨਾਜ ਸਟੋਰ ਦਾ ਇੰਚਾਰਜ ਲਵਾ ਦਿੱਤਾ। ਆਪ ਜੀ ਨੇ ਆਪਣੀ ਪੂਰੀ ਇਮਾਨਦਾਰੀ ਨਾਲ ਕਿਰਤ ਕੀਤੀ। ਇੱਥੇ ਹੀ ਵੇਈ ਨਦੀ ਸੀ, ਜਿੱਥੇ ਆਪ ਜੀ ਅਕਸਰ ਹੀ ਚਰਚਾਵਾਂ ਕਰਦੇ ਰਹਿੰਦੇ ਸਨ। ਇੱਕ ਘਟਨਾ ਵੇਈ ਨਦੀ ਵਾਲੀ ਸਾਖੀ ਅਨੁਸਾਰ ਆਪ ਜੀ 3 ਦਿਨ ਵੇਈ ਨਦੀ ਤੋਂ ਬਾਹਰ ਨਹੀਂ ਆਏ। ਕੋਈ 8 ਦਿਨ ਵੀ ਕਹਿੰਦੇ ਹਨ, ਜੋ ਠੀਕ ਨਹੀਂ ਹੈ। ਇੱਥੇ ਸੋਚਣ ਵਾਲੀ ਗੱਲ ਹੈ, 3 ਜਾਂ 8 ਦਿਨ ਕੀ ਨਦੀ ਵਿੱਚ ਬੈਠਿਆ ਜਾ ਸਕਦਾ ਹੈ? ਮਤਲਬ ਪਾਣੀ ਵਿੱਚ ਬੈਠਣ ਦੀ ਕੀ ਲੋੜ ਸੀ? ਗੁਰੂ ਸਾਹਿਬ ਜੀ ਨੇ ਤਾਂ ਪਖੰਡਾਂ ਦਾ ਖੰਡਨ ਕੀਤਾ ਸੀ। ਸਿਆਣੇ ਬਣੀਏ, ਸੋਚੀਏ। ਹਾਂ, ਇਹ ਤਾਂ ਹੋ ਸਕਦਾ ਹੈ, ਇਹ ਤਾਂ ਪੋਸੀਬਿਲਿਟੀਜ਼ ਹੈਗੀਆਂ ਨੇ ਕਿ ਵੇਈ ਨਦੀ ਵਿੱਚ ਨਹਾਉਣ ਮਗਰੋਂ ਉੱਥੇ ਹੀ ਬੈਠ ਕੇ ਚਰਚਾ ਹੋਈ ਹੋਵੇ।
ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਮੀਨਸ ਹਿੰਦੂ ਤੇ ਮੁਸਲਮਾਨ ਵਿੱਚ ਕੋਈ ਭੇਦਭਾਵ ਨਹੀਂ ਹੈ, ਸਭ ਨੇ ਮਿਲ ਕੇ ਰਹਿਣਾ। ਫਿਰ ਸ਼ਹਿਰ ਦੇ ਇੱਕ ਕਾਜੀ ਨੇ ਗੁਰੂ ਜੀ ਨੂੰ ਕਿਹਾ ਕਿ ਜੇ ਹਿੰਦੂ ਮੁਸਲਮਾਨ ਇੱਕੋ ਹਨ ਤਾਂ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹੋ। ਪਰ ਗੁਰੂ ਨਾਨਕ ਸਾਹਿਬ ਜੀ ਨੇ ਨਮਾਜ਼ ਨਹੀਂ ਪੜ੍ਹੀ। ਤਾਂ ਕਾਜੀ ਨੇ ਕਿਹਾ, ਤੁਸੀਂ ਨਮਾਜ਼ ਨਾ ਪੜ੍ਹ ਕੇ ਅਪਮਾਨ ਕੀਤਾ। ਗੁਰੂ ਸਾਹਿਬ ਜੀ ਨੇ ਵੱਡੇ ਹੀ ਸਹਿਜ ਭਾਵ ਵਿੱਚ ਜਵਾਬ ਦਿੱਤਾ ਕਿ ਮੈਂ ਕਿਸ ਨਾਲ ਨਮਾਜ਼ ਪੜ੍ਹਦਾ? ਕਾਜੀ ਸਾਹਿਬ ਜੀ, ਤੁਹਾਡਾ ਖੁਦ ਦਾ ਧਿਆਨ ਤਾਂ ਆਪਣੀ ਨਵੀਂ ਜੰਮੀ ਵੱਛੀ ਵਿੱਚ ਸੀਗਾ। ਦੂਜੇ ਪਾਸੇ ਨਵਾਬ ਸਾਹਿਬ ਜੀ ਕੰਧਾਰ ਵਿੱਚੋਂ ਘੋੜੇ ਖਰੀਦਣ ਦੇ ਵਿਚਾਰ ਵਿੱਚ ਉਲਝੇ ਪਏ ਸੀ। ਨਮਾਜ਼ ਤਾਂ ਹੀ ਕਬੂਲ ਹੁੰਦੀ ਹੈ ਜਦੋਂ ਮਨ ਇਕਾਗਰ ਕਰਕੇ ਕੀਤੀ ਜਾਵੇ। ਹੁਣ ਕਾਜੀ ਸਾਹਿਬ ਜੀ ਤੇ ਨਵਾਬ ਸਾਹਿਬ ਜੀ ਗੁਰੂ ਸਾਹਿਬ ਜੀ ਦਾ ਇਸ਼ਾਰਾ ਸਮਝ ਚੁੱਕੇ ਸੀ, ਅਰਥਾਤ ਉਹਨਾਂ ਦਾ ਜਿਹੜਾ ਉਪਦੇਸ਼ ਸੀਗਾ ਉਹ ਉਹਨਾਂ ਦੀ ਸਮਝ ਵਿੱਚ ਆ ਚੁੱਕਿਆ ਸੀ। ਇਹ ਸਨ ਅੱਜ ਦੀਆਂ ਵਿਚਾਰਾਂ। ਅਗਲੀ ਵਿਚਾਰਾਂ ਅਸੀਂ ਅਗਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।